ਬਾਹਰ ਬਾਥਰੂਮ ਕਰਨ ਨਿਕਲਣ ਲੱਗੀ ਸੀ ਮੈਂ ਬਾਥਰੂਮ ਕਰਕੇ ਬਾਹਰ ਨਿਕਲਦੀ ਸੀ ਸੀ ਬਾਥਰੂਮ ਤੇ ਉਹਨਾਂ ਮੇਰਾ ਮੂੰਹ ਫੜ ਲਿਆ ਮੂੰਹ ਫੜ ਕੇ ਤੰਕੀਆਂ ਦੇ ਦਿੱਤੀਆਂ ਸੁਖ ਚੈਨ ਤੇ ਗੁਰੂ ਚਰਨ ਸਾਡੇ ਪਿੰਡ ਦੇ ਇਸੇ ਪਿੰਡ ਤੇ ਰਹਿਣ ਵਾਲੇ ਫਿਰ ਉਸ ਤੋਂ ਬਾਅਦ ਉੱਥੇ ਲੈ ਗਏ ਸਾਡੇ ਪਿੰਡ ਤੇ ਕੋਈ ਵੇਲੀ ਇਗੀ ਸੀ ਉੱਥੇ ਰਹਿਣ ਵਾਲਾ ਕੋਈ ਵੀ ਨਹੀਂ ਗਿਆ ਸੀ ਵੇਲੀ ਵੇਲੀ ਸੀ ਖਾਲੀ ਜਗ੍ਹਾ ਖਾਲੀ ਜਗ੍ਹਾ ਸੀ ਖਾਲੀ ਘਰ ਸੀ ਉੱਥੇ ਲੈ ਗਏ ਉਹਨਾਂ ਦੀ ਮਨ ਮਰਜ਼ੀ ਕੀਤੀ ਜੋ ਕਹਿੰਦੇ ਸੀ ਅਸੀਂ ਬਹੁਤ ਇਸ ਕੋ ਰਹਿਣ ਵਾਲੇ ਤੁਸੀਂ ਯਾਰਾ ਸਿੰਘ ਵਾਲਾ ਹੈ ਯਾਰਾ ਸਿੰਘ ਵਾਲਾ ਹਾਂ ਕੀ ਗੱਲ ਬਾਤ ਹੋਈ ਬਾਰ ਬਾਰ ਬਾਹਰ ਕਰਨੇ ਨਿਕਲਣ ਲੱਗੂ ਸੀ ਮੈਂ ਬਾਹਰੋਂ ਕਰਕੇ ਬਾਹਰ ਨਿਕਲਦੀ ਸੀ ਬਾਰ ਸਾਨੂੰ ਤੇ ਉਹਨਾਂ ਮੇਰਾ ਮੂੰਹ ਫਾੜ ਲਿਆ ਮੂੰਹ ਫਾੜ ਕੇ ਤੰਗੀਆਂ ਦੇਤੀਆਂ ਸੁਖਚੈਨ ਗੁਰੂ ਚਰਨ ਕਿੱਥੋਂ ਦੇ ਸਾਡੇ ਪਿੰਡ ਦੇ ਇਸ ਪਿੰਡ ਤੇ ਰਹਿਣ ਵਾਲੇ ਪਿੰਡ ਦੇ ਦੋ ਬੰਦੇ ਹਾਂ ਜੀ ਦੋ ਸੇ ਮੂੰਹ ਬਨ ਕੇ ਬਾਗ ਹਾ ਮੂੰ ਬੰਨ ਕੇ ਬਾਹਰ ਉਹ ਮੈਨੂੰ ਗੱਡੀ ਚ ਪਾ ਕੇ ਲੈ ਗਏ ਤਮ ਕਹਿੰਦੇ ਸੀ ਫਿਰ ਉਸ ਤੋਂ ਬਾਅਦ ਉੱਥੇ ਲੈ ਗਏ ਸਾਡੇ ਪਿੰਡ ਚ ਕੋਈ ਵਲੀ ਇਗੀ ਸੀ ਉੱਥੇ ਰਹਿਣ ਵਾਲਾ ਕੋਈ ਨਹੀਂ ਸੀ ਵੇਲੀ ਵੇਲੀ ਸੀ ਖਾਲੀ ਜਗ੍ਹਾ ਸੀ ਖਾਲੀ ਜਗ੍ਹਾ ਸੀ ਖਾਲੀ ਘਰ ਸੀ ਉੱਥੇ ਲੈ ਗਏ ਉਹਨਾਂ ਦੀ ਮਨ ਮਰਜ਼ੀ ਕੀਤੀ ਜੋ ਕਹਿੰਦੇ ਸੀ ਅਸੀਂ ਬੋਲਾਂਗੇ ਉਹ ਕਰਨਗੀ ਤੇ ਉਹਦਾ ਹੋਏਗਾ ਨਹੀਂ ਤੇ ਅਸੀਂ ਤੈਨੂੰ ਮਾਰ ਦੇ ਤਮਕੀਆਂ ਦੇਂਦੇ ਸੀ ਮਾਰ ਦੇਵਾਂਗੇ ਤੈਨੂੰ ਉਹਨਾਂ ਜਬਰ ਉਹਨਾਂ ਉਸ ਤੋਂ ਤੋਲ ਵੀ ਦਿਖਾਇਆ ਸੀ ਉਹਨਾਂ ਦੀ ਮਰਦੀ ਨੇ ਕੱਪੜੇ ਤਾਰ ਕੇ ਪਹਿਲਾਂ ਸੁੱਕ ਚਾਨ ਨੇ ਕੀਤਾ ਫਿਰ ਪਵਾਤੇ ਨੇ। ਸਤੋਲ ਕਿੰਦੇ ਕੋਲ ਸੀਦਾ। ਸੁੱਕ ਚਾਨ ਕੋਲ। ਕੋਲ ਸੀ। ਹਾਂ ਬਸ ਬੰਦੇ ਲੋਕ ਤੇ ਆਇਆ ਤਰਾ। ਹਾਂਜੀ। ਤੇ ਗੁਰੂ ਚਰਨ ਕੋਲੇ ਗੁਰੂ ਚਰਨ ਨੇ ਬਾਤ ਕੀਤੀ। ਅੱਛਾ। ਉਹ ਉਸ ਤੋਂ ਬਾਅਦ ਜੇ ਸਿਸਤਮ। ਉਸ ਤੋਂ ਬਾਅਦ ਨਾ ਮਸਾ ਜਾਨ ਬਜਾਤੇ ਉਥੋਂ ਪੱਜੀ ਸੀ। ਨਿੰਤ ਤਰਲਾ ਕਰਕੇ। ਕੌਣ? ਉਹ ਕਿਤੋਂ ਵੱਲ ਕਾਰਵਾਈ ਉਹਨਾਂ ਤੇ ਕੀਤੀ ਗਈ? ਹਾਂਜੀ ਕੀਤੀ ਗਈ ਹੈ ਬਾਕੀ ਉਹ ਫੜਿਆ ਨਹੀਂ ਐ ਨਾ ਉਹ ਫੜੇ ਜਾਣ ਜਿਨ੍ਹਾਂ ਨੇ ਹਰਕਤ ਕੀਤੀ ਹਾਂਜੀ ਫੜੇ ਜਾਣੇ ਚਾਹੀਦੇ ਫੜੇ ਜਾਣੇ ਚਾਹੀਦੇ ਦੋਨੋਂ ਵਿਆਹ ਇਹ ਇੱਕ ਵਾਰੀ ਨੇ ਦੋਨੇ ਇੱਕ ਵਾਰੀ ਨੇ ਹਾਂਜੀ ਦੋਨੇ ਇੱਕ ਵਾਰੀ ਨੇ ਕੀ ਲੱਗਦੇ ਸੀ ਇਕਦਵੀ ਤੇ ਤਾਇਆਂ ਦੇ ਭਰਾ ਭਰਾ ਸੀਗੇ ਦੋਨੇ ਭਰਾਵਾ ਨਹੀਂ ਕੀਤਾ ਹਾਂ ਦੋਨਾਂ ਨੇ ਕੀਤਾ ਅੰਜਾਮ ਹਾਂਜੀ ਇਹ ਵੱਡੇ ਕੀ ਲੱਗਦੇ ਨੇ ਇਹ ਮੇਰੀ ਸਿਸਟਰ ਐ ਛੋਟੀ ਕਿੰਨੀ ਉਮਰ ਸੀ ਇਹਨਾਂ ਦੀ ਇਹਨਾਂ ਦੀ ਉਮਰ ਹੋਵੇਗੀ 23 ਸਾਲ ਹਾਂ ਇਹ ਗੱਲ ਬਾਤ ਹੋਈ ਹੈ। ਇੱਕ ਕੁੜੀ ਮਤਲਬ ਸਾਡੀ ਬਾਥਰੂਮ ਕਰਨ ਉੱਠੀ ਸਾਰਾ ਪਰਿਵਾਰ ਸਾਡਾ ਸੁੱਤਾ ਪਿਆ ਸੀਗਾ। ਤੇ ਬਾਥਰੂਮ ਘਰ ਦੇ ਬਾਹਰ ਨਿਕਲੀ ਤੇ ਦੋ ਪਿੰਡ ਦੇ ਮੁੰਡੇ ਸੀਗੇ। ਉਹ ਇਹਨੂੰ ਜ਼ਬਰਦਸਤੀ ਮੂੰਹ ਬੰਨ ਕੇ ਗੱਡੀ 'ਚ ਸੈਟ ਲਿਆ ਤੇ ਮਤਲਬ ਸੁਨਸਾਨ ਜਗ੍ਹਾ ਤੇ ਲੈ ਗਏ ਹਵੇਲੀ 'ਚ ਕੋਈ ਤੇ ਉੱਥੇ ਦੇ ਨਾਲ ਜ਼ਬਰਦਸਤੀ ਕੀਤੀ ਬੰਦੂਕ ਦੀ ਨੋਕ ਤੇ ਤੇ ਇਹਨੂੰ ਤਮਕੀਆਂ ਵੀ ਦਿੱਤੀ। ਹਾਂਜੀ ਹਾਂਜੀ ਪਿਸਤੌਲ ਵੀ ਸੀਗਾ ਉਹਨਾਂ ਕੋਲ। ਜਬਰਦਸਤੀ ਕੀਤੀ ਜਬਰਦਸਤੀ ਕੀਤੀ ਕਹਿੰਦੇ ਜੇ ਨਾ ਤੂੰ ਕੁਝ ਵੀ ਇਦਾਂ ਦਾ ਰੋਲਾ ਪਾਇਆ ਸਾਲ ਦਸੀ ਮਾਰ ਦਾਂਗ ਜਾਨੋ ਹੁਣ ਭੈਣ ਦੇ ਇਨਸਾਫ ਲਈ ਕੀ ਮੰਗਤ ਰਹੇ ਹੋ ਸਖਤ ਕਾਰਵਾਈ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਫਾਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਇਹੋ ਜਿਹੇ ਦਰਿੰਦਿਆਂ ਨੂੰ ਅਜੇ ਵੀ ਧਮਕੀਆਂ ਦਿੱਤੀਆਂ ਹਾਂਜੀ ਹੁਣ ਸੁਰੱਖਿਆ ਦੇ ਕੀ ਤੁਸੀਂ ਘਰ ਚ ਨਹੀਂ ਲੇਡੀਜ਼ ਸੁਰੱਖਿਆ ਤੇ ਬਾਹਰ ਕਿਵੇਂ ਸੋਚਦੇ ਕੀ ਕਹਿਣਾ ਚਾਹਦੇ ਹੋ ਇਨਾ ਤੋਂ ਸਖਤ ਕਾਰਵਾਈ ਕੀਤੀ ਜਾਏ ਇਹੋ ਜਿਹੇ ਦਰਿੰਦਿਆਂ ਨੂੰ ਫਾਸੇ ਦੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਅੱਗੇ ਇਹੋ ਜਾਂ ਮਤਲਬ ਹਰਕਤ ਨਾ ਹੋਵੇ ਕੁੜੀਆਂ ਸਖਸ਼ਿਤ ਰਵੇ। ਮੁੰਡੂਰ ਦੇ ਵਿੱਚ ਮਾਮਲਾ ਦਰਜ ਹੋਇਆ ਹੈ। ਕੀ ਮਾਮਲਾ? ਕੱਲ ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ ਜੋ ਕਿ ਉਮਰ 23 ਸਾਲ ਪਿੰਡ ਹਜ਼ਾਰਾ ਸਿੰਘ ਵਾਲਾ ਥਾਣਾ ਮਮਦੂਰ ਦੀ ਵਾਸੀ ਹੈ। ਉਸ ਮਹਿਲਾ ਦੇ ਕੈਂਟ ਤੇ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਹੈ ਜਿਦੇ ਚ ਉਹਨੇ ਦੱਸਿਆ ਕਿ ਮਿਤੀ 20 ਤਰੀਕ ਨੂੰ 20 ਦਸੰਬਰ ਰਾਤ ਤਕਰੀਬਨ 1:30 ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱઠી ਸੀ ਉਸਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਸਣ ਜਗ੍ਹਾ ਤੇ ਉੱਥੇ ਜਾ ਕੇ ਉਸ ਨਾਲ ਬੁਲਤਕਾਰ ਕੀਤਾ ਇਸ ਸੂਚਨਾ ਮਿਲਣ ਤੇ ਕੱਲ ਅਸੀਂ ਥਾਣਾ ਮੰਮਦੋਟ ਵਿਖੇ ਮੁਕੱਦਮਾ ਨੰਬਰ 285 ਅਦੀੰਤਾਰਾ 701 ਬੀ ਐਨ ਐਸ ਜੋ ਕਿ ਗੈਂਗ ਰੇਪ ਦੀ ਹੈ ਇਹ ਦਰਜ ਕੀਤਾ ਹੈ ਤੇ ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਹੈ ਜਿਹੜੇ ਵੀ ਫੈਕਟ ਸਾਡੇ ਸਾਹਮਣੇ ਆਉਣਗੇ ਤਫਤੀਸ਼ ਦੇ ਦੌਰਾਨ ਉਸ ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ 2 ਰੁਪਈਆ ਤੇ ਕੀਤਾ ਦਾ 2 ਰੁਪਈਆ ਨੇ ਇਲਜ਼ਾਮ ਦਿੱਤਾ ਜੀ ਦੋ ਬੰਦੇ ਤੇ aarop ਨੇ ਇਹ ਪਿੰਡ ਦੇ ਹੀ ਬੰਦੇ ਨੇ ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਰਨ ਸਿੰਘ ਤੇ ਇਹ ਅਸੀਂ ਸਾਰੇ ਅਲੀਗੇਸ਼ਨਸ ਨੂੰ ਵੈਰੀਫਾਈ ਕਰ ਰਹੇ ਹਾਂ ਕਿ ਜਿੱਦਾਂ ਹੀ ਸਾਰੇ ਫੈਕਟ ਸਾਡੇ ਸਾਹਮਣੇ ਕਲੀਅਰ ਹੋਣਗੇ ਉਸ ਹਸਾਬ ਨਾਲ ਅੱਗੇ ਦੀ ਤਫਤੀਸ਼ ਕੀਤੀ ਜਾਊਗੀ ਇਹ ਫੜਨੇ ਨੇ ਦੋਸ਼ ਨਹੀਂ ਹਜੇ ਰੈਸਟ ਨਹੀਂ ਕੀਤੇ ਗਏ